ਹਾਂਜੀ, ਹੁਣ ਵੇਖੋ ਵੀ ਇਹਨਾਂ ਦਾ ਡਿੱਪਰ ਕਿੱਧਰ ਹੈ ਤੇ ਇਹਨਾਂ ਨੇ ਜਾਣਾ ਕਿੱਥੇ,
ਵੀ ਕਿੱਥੋਂ ਕੁ ਤੱਕ ਚੱਲੂਗਾ ਇਹ ਤੇ ਕਿੱਧਰ ਮੁੜਨਾ, ਵੇਖਦੇ ਆਪਾਂ ਸਿਰਫ ਚੈੱਕ ਕਰਨ ਵਾਸਤੇ ਵੇਖਦੇ ਆ ਵੀ ਕਿੱਧਰ ਨੂੰ ਜਾ ਰਹੇ ਆ ਇਹ।
ਮੁੜਨਾ ਕਿੱਧਰ ਹੈ। ਇਹ ਜਾਣਾ ਕਿੱਧਰ, ਕਿਸੇ ਦੀਆਂ ਲੱਤਾਂ 'ਚ ਮਾਰਨਾ ਇਹਨਾਂ ਨੇ।
ਹਾਂ, ਮੈਂ ਵੇਖਦੇ ਆ, ਹੌਲੀ ਆ ਕੰਮ। ਮੈਨੂੰ ਲੱਗਦਾ ਨਹੀਂ ਇਹ ਮੁੜੂ, ਸਿੱਧੀ ਜਾ ਰਹੀ ਹੈ ਅਜੇ ਤੱਕ ਤਾਂ। ਇਹ ਵੇਖਦੇ ਆ।
ਮੁੜਨ ਵਾਲਾ ਕੋਈ ਇੱਧਰ ਹੈ ਹੀ ਨਹੀਂ।
ਹਾਂ, ਦੋ ਸੜਕਾਂ ਸੀਗੀਆਂ ਪਿੱਛੇ ਟੱਪ ਗਈਆਂ ਉਹ, ਤੇ ਹੁਣ ਇੱਧਰ ਕੋਈ ਗਲੀ ਹੈ ਨਹੀਂ ਜਿੱਧਰ ਨੂੰ ਮੁੜਨਾ।
ਇਹ ਆ ਨਛੱਤਰ ਗਿੱਲ ਦਾ ਗੀਤ।
ਹੂੰ।
ਕਿਹੜਾ ਗੀਤ ਆ ਉਹ ਜਿਹੜਾ ਸਾਰੇ ਲਾਉਂਦੇ ਹੁੰਦੇ ਆ?
ਨਹੀਂ, ਮੈਨੂੰ ਕਿਹੜਾ ਸੀ ਮੈਨੂੰ ਨਹੀਂ ਯਾਦ ਆ ਰਿਹਾ, ਕਿਹੜੀ ਗੱਲ ਕਰ ਰਹੇ ਹੋ। ਲਓ ਜੀ ਬਾਬਾ ਜੀ, ਇਹ ਇਹ ਵੀ ਲੰਘ ਗਏ।
ਲੈ ਜੀ, ਇਹ ਵੀ ਲੰਘ ਗਏ।
ਸ਼ਾਇਦ ਕੀ ਪਤਾ ਘਰੋਂ ਹੀ ਸੋਚ ਕੇ ਆਈ ਹੋਵੇ ਵੀ ਆਪਾਂ ਉੱਥੇ ਪਹਿਲਾਂ ਹੀ ਦੇ ਦਈਏ ਜਿੱਧਰ ਨੂੰ ਮੁੜਨਾ।
ਵੇਖਦੇ ਆ ਨਾ ਕਿੱਥੇ ਤੱਕ ਜਾਣਾ ਹੈ। ਚੱਲ ਬਈ ਚੱਲ। ਯਾਰ ਇਹਨਾਂ ਨੂੰ ਕੋਈ ਕਹਿ ਵੀ ਨਹੀਂ ਸਕਦਾ ਗੁਰਪ੍ਰੀਤ,
ਭਰਾਵਾ, ਮੈਨੂੰ ਤਾਂ ਵੀਡੀਓ ਤੋਂ ਡਰ ਲੱਗਦਾ।
ਤੇ ਆਪਾਂ ਕਿਹੜਾ ਕੋਈ ਮਾੜਾ ਕਹਿੰਦੇ ਆ,
ਨਹੀਂ, ਆਪਾਂ ਤਾਂ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਚੱਲਦੀ ਪਈ ਹੈ ਉਹੀ ਵੇਖਣਾ ਵੀ ਸੱਚ ਹੈ ਕਿ ਨਹੀਂ।
ਉਹ ਚੀਜ਼ ਦੇਖਣੀ ਹੈ।
ਮੈਨੂੰ ਨਹੀਂ ਲੱਗਦਾ ਸੱਚ।
ਲਓ ਜੀ, ਡਿੱਪਰ ਕਿੱਧਰ ਹੈ ਤੇ ਮੁੜ ਕਿੱਧਰ ਰਹੇ ਆ, ਵੇਖੋ।
ਲੈ ਵੀ ਉਹ ਗਏ ਉਹ।
Very good.
But.